ਹਿਜੜਾ ਬਣ ਕੇ ਪੈਸੇ ਕਮਾਉਣ ਦਾ ਸੁਪਨਾ ਚੂਰ-ਚੂਰ ਹੋ ਗਿਆ। ਪਹਿਲੀ ਵਾਰ 'ਚ ਹੀ ਹਿਜੜਾ ਬਣ ਕੇ ਨੋਟ ਕਮਾਉਣ ਨਿਕਲਿਆ ਤਾਂ ਪਹਿਲੀ ਵਾਰ 'ਚ ਹੀ ਫੇਲ ਹੋ ਗਿਆ। ਨਕਲੀ ਹਿਜੜੇ ਨੂੰ ਅਸਲੀ ਕਿੰਨਰਾਂ ਨੇ ਧਰ ਦਬੋਚਿਆ ਅਤੇ ਭਰੇ ਬਾਜ਼ਾਰ 'ਚ ਕੱਪੜੇ ਉਤਰਵਾ ਕੇ ਚੈੱਕ ਕੀਤਾ।
ਕੱਢ ਪਹਿਲਾਂ। ਸਾਨੂੰ ਬਦਨਾਮ ਕਰ ਦਿਓ।
ਆ ਦੇਖੋ ਜੀ, ਚੰਗੇ ਭਲੇ ਬੰਦੇ ਹੋ ਕੇ ਹੈ ਵੇ।
ਆ ਮੂੰਹ ਵੀ ਤੋਂ।
ਆ ਵੀ ਕੱਢ।
ਇਹ ਤਾਂ ਸੁੱਚ ਜੀ।
ਪੈਸੇ ਕਮਾਉਣ ਦੇ ਨਵੇਂ-ਨਵੇਂ ਢੰਗ ਲੋਕਾਂ ਨੂੰ ਕਈ ਵਾਰੀ ਮੁਸੀਬਤ 'ਚ ਪਾ ਦਿੰਦੇ ਨੇ। ਠੀਕ ਇਸੇ ਤਰ੍ਹਾਂ ਹੋਇਆ ਭਵਾਨੀਗੜ੍ਹ ਦੇ ਰਹਿਣ ਵਾਲੇ ਇਸ ਨੌਜਵਾਨ ਦੇ ਨਾਲ, ਜੋ ਹਿਜੜਾ ਬਣ ਕੇ ਲੋਕਾਂ ਤੋਂ ਮੰਗਣ ਨਿਕਲਿਆ ਤਾਂ ਅੱਗੇ ਅਸਲੀ ਕਿੰਨਰ ਟੱਕਰ ਗਏ, ਜਿਨ੍ਹਾਂ ਨੇ ਨੌਜਵਾਨ ਨੂੰ ਕਾਬੂ ਕਰ ਲਿਆ ਅਤੇ ਕੱਪੜੇ ਉਤਰਵਾ ਕੇ ਉਸ ਤੋਂ ਸਾਰੇ ਪੈਸੇ ਲੈ ਲਏ। ਇਸ ਦੌਰਾਨ ਨੌਜਵਾਨ ਨੇ ਕਿਹਾ ਕਿ ਉਹ ਇਸ ਦੁਨੀਆ ਤੇ ਬਿਲਕੁਲ ਇਕੱਲਾ ਹੈ ਅਤੇ ਉਸ ਦੀਆਂ ਹਰਕਤਾਂ ਕੁੜੀਆਂ ਵਰਗੀਆਂ ਨੇ, ਜਿਸ ਕਾਰਨ ਉਸ ਨੇ ਰੋਜ਼ੀ ਰੋਟੀ ਕਮਾਉਣ ਲਈ ਮੰਗਣ ਦਾ ਰਾਹ ਲੱਭਿਆ।
ਮੇਰਾ ਨਾਮ ਉਹ ਕ੍ਰਿਸ਼ਨ।
ਕ੍ਰਿਸ਼ਨ ਹੈ। ਕਿੰਨੇ ਸਮੇਂ ਤੋਂ ਇਹ ਇਸ ਤਰ੍ਹਾਂ ਦਾ ਕੰਮ ਕਰ ਰਹੇ ਹੋ ਤੁਸੀਂ?
ਮੈਂਨੇ ਅੱਜ ਹੀ ਕਰਾ ਸੀਗਾ।
ਪਹਿਲੀ ਵਾਰੀ?
ਹਾਂਜੀ।
ਅੱਛਾ, ਕਿੰਨੀ ਕਲੈਕਸ਼ਨ ਕਿੰਨੀ ਕਲਿੱਕ ਕਰੀ?
ਕਲੈਕਸ਼ਨ ਮਤਲਬ?
ਪੈਸੇ ਕਿੰਨੇ ਇਕੱਠੇ ਕਰੇ?
ਆਹ ਰੇ।
2500 ਰੁਪਏ।
2500?
2500?
ਹਾਂ, 2500 ਹੈ ਇਹ।
ਨਹੀਂ, ਇੰਨਾ ਨਹੀਂ ਹੈਗੇ।
2025 ਰੁਪਏ।
ਨਹੀਂ, ਇੰਨਾ ਨਹੀਂ ਹੈਗੇ।
ਕਹਿੰਦਾ ਇੰਨਾ ਨਹੀਂ ਹੈਗੇ, ਉਹਨਾਂ ਨੇ ਗਿਣੇ ਨੇ।
ਅੱਛਾ।
ਆ ਗਿਣੇ ਨੇ ਉਹਨਾਂ।
ਮੇਰੇ ਲੱਛਣ, ਮੇਰੀ ਉਹ ਹਰਕਤਾਂ ਕੁੜੀਆਂ ਵਾਲੀ ਨੇ, ਇਸ ਲਈ ਮੈंने ਸੋਚਿਆ ਸੀਗਾ ਕਿ ਹੁਣ ਮੇਰਾ ਕੋਈ ਮਾਂ-ਬਾਪ ਤਾਂ ਹੈ ਨਹੀਂ, ਮੈਂ ਆਪਣਾ ਪੇਟ ਪਾਲਣੇ ਵਾਸਤੇ ਕਰ ਲਿਆ ਸੀਗਾ, ਮਗਰ ਜਦ ਇਹਨਾਂ ਨੇ ਮੈਨੂੰ ਫੜ ਲਿਆ ਤਾਂ ਹੁਣ ਮੈंने ਆਪਣੀ ਮਾਫੀ ਮੰਗ ਲਈ। ਹੁਣ ਅੱਗੇ ਤੋਂ ਬਾਅਦ ਮੈंने ਨਹੀਂ ਕੰਮ ਕਰਨਾ ਹੈਗਾ, ਨਾ ਕਦੀ ਐਵੇਂ ਜਿਹਾ ਕਦੀ ਕੰਮ ਕਰ ਸਕਦਾ। ਮੇਰਾ ਕੋਈ ਨਹੀਂ ਹੈਗਾ, ਨਾ ਕੋਈ ਮਾਂ ਨਾ ਕੋਈ ਬਾਪ, ਮੈਂ ਟੇਹਾ ਬਸਤੀ ਚ ਰਹਿਣਾ ਗਾ, ਇਸ ਲਈ ਮੈंने ਇਹ ਕੰਮ ਕਰ ਲਿਆ ਸੀਗਾ।
ਨਹੀਂ, ਫਿਰ ਮਿਹਨਤ
ਮੇਰਾ ਕੋਈ ਅੱਗੇ ਮੈਂ ਮਿਹਨਤ ਕਿਵੇਂ ਕਰਾਂ? ਜਿਵੇਂ ਦੁਕਾਨ ਤੇ ਲੱਗਣਗਾ ਤਾਂ ਉੱਥੇ ਕੰਮ ਕਰਨੇ ਵਾਸਤੇ ਲੋਕ ਗਾਲਾਂ ਕੱਢਦੇ ਨੇ, ਫਿਰ ਇਸ ਲਈ ਮੈਨੂੰ ਬਰਦਾਸ਼ਤ ਨਹੀਂ ਹੁੰਦਾ। ਮੈਂ ਭਗਤ ਹਾਂ, ਮੈਂ ਮੀਟ ਮੱਛੀ ਕੁਛ ਨਹੀਂ ਖਾਂਦਾ ਪੀਂਦਾ ਹੈਗਾ, ਨਾ ਮੈਂ ਕੋਈ ਨਸ਼ਾ ਕਰਦਾ ਹੈਗਾ, ਨਾ ਮੈਂ ਕੋਈ ਨਸ਼ਾ ਕਰਦਾ ਹੈਗਾ।
ਜਿਹੜੇ ਤੂੰ ਇਹ ਮੰਗਦਾ ਇੱਥੇ ਮੰਗਣ ਵਾਸਤੇ ਲੋਕ ਗਾਲਾਂ ਨਹੀਂ
ਜਦਕਿ ਕਿੰਨਰਾਂ ਨੇ ਉਸ ਨੂੰ ਕੈਮਰੇ ਅੱਗੇ ਹੀ ਅਜਿਹਾ ਨਾ ਕਰਨ ਦੀ ਚੇਤਾਵਨੀ ਦਿੱਤੀ ਅਤੇ ਦੁਬਾਰਾ ਫੜੇ ਜਾਣ ਤੇ ਲੱਤਾਂ ਬਾਹਾਂ ਤੋੜਨ ਦੀ ਧਮਕੀ ਵੀ ਦਿੱਤੀ। ਕਿੰਨਰਾਂ ਨੇ ਇਲਜ਼ਾਮ ਲਗਾਇਆ ਹੈ ਕਿ ਸ਼ਹਿਰ 'ਚ ਅਜਿਹੇ ਕਈ ਵਿਅਕਤੀ ਨੇ ਜੋ ਕਿੰਨਰ ਬਣ ਕੇ ਮੰਗਦੇ ਨੇ, ਜਿਸ ਕਾਰਨ ਅਸਲੀ ਕਿੰਨਰਾਂ ਦਾ ਨਾਮ ਅਤੇ ਧੰਦਾ ਦੋਵੇਂ ਖਰਾਬ ਹੁੰਦੇ ਨੇ।
ਮੇਰਾ ਨਾਮ ਮੀਨਾ ਮਹੰਤ ਹੈ ਜੀ।
ਅੱਜ ਕੀ ਗੱਲਬਾਤ ਹੋਈ ਹੈ ਤੁਸੀਂ?
ਅਸੀਂ ਇੱਥੇ ਭਵਾਨੀਗੜ੍ਹ ਸ਼ਹਿਰ ਦੇ ਰਹਿਣ ਵਾਲੇ ਹਾਂ। ਇਹ ਜਿਹੜਾ ਹੈਗਾ, ਇਹ ਮੁੰਡਾ ਹੈ, ਇਹ ਮੁੰਡਾ ਹੈਗਾ, ਇਹ ਇੱਥੇ ਦੁਕਾਨਾਂ ਤੋਂ ਪੈਸੇ ਮੰਗਦਾ ਫਿਰਦਾ ਸੀ। ਇਹ ਜਿਹੜੇ ਕਿ ਦੁਕਾਨਾਂ ਤੋਂ ਪੈਸੇ ਮੰਗ ਕੇ ਕਿਸੇ ਚੱਜ ਦੇ ਕੰਮ ਤੇ ਨਹੀਂ ਲਾਉਂਦੇ, ਇਹ ਆਪਣੇ ਨਸ਼ੇ ਪੱਤੇ ਕਰਦੇ ਨੇ।
ਨਹੀਂ, ਕੋਈ ਨਸ਼ਾ ਪਤਾ ਨਹੀਂ।
ਨਸ਼ੇ ਪੱਤੇ ਕਰਦੇ ਨੇ। ਚੰਗਾ ਭਲਾ ਮੁੰਡਾ ਹੈ, ਅਸੀਂ ਸਭ ਦੇ ਸਾਹਮਣੇ ਇਹਦੇ ਕੱਪੜੇ ਬਦਲਵਾਏ ਨੇ, ਸਭ ਦੇ ਸਾਹਮਣੇ ਇਹਦੇ ਕੁੜੀਆਂ ਵਾਲੇ ਕੱਪੜੇ ਲਾਹਾ ਕੇ ਇਹਦੇ ਲੋਅਰ ਟੀ-ਸ਼ਰਟ ਪਵਾਈ ਹੈ। ਆਹ ਦੇਖੋ, ਆਹ ਇੰਨੇ ਇੰਨੇ ਪੈਸੇ ਇਕੱਠੇ ਕਰ ਰੱਖੇ ਸੀ ਬਾਜ਼ਾਰ 'ਚ। ਆਹ ਦੇਖੋ, ਆਹ ਇਹਦੇ ਕੱਪੜੇ ਆ, ਇਹਦੇ ਸੂਟ ਪਾਇਆ ਹੋਇਆ ਸੀ। ਆਹ ਇਹਦੇ ਲਾਹਾ ਕੇ ਆਹ ਸਾਰਾ ਕੁਛ ਇਹਦੇ।
ਆਹ ਦੇਖੋ, ਆਹ ਇਹਦਾ ਸਾਰਾ ਕੁਛ ਲਹਾ ਕੇ, ਆਹ ਦੇਖੋ, ਆਹ ਇੰਨੇ ਪੈਸੇ ਨੇ ਇਕੱਠੇ ਕਰੇ ਹੋਏ ਸੀ। ਕੱਲ ਨੂੰ ਕੋਈ ਚੋਰੀਆਂ ਚਕਾਰੀਆਂ ਹੁੰਦੀਆਂ ਨੇ, ਇਹ ਘਰ-ਬਾਰ ਦੇਖ ਕੇ ਸ਼ਾਮ ਨੂੰ ਇਹ ਕੀ ਪਤਾ ਕਿਹਨੂੰ ਲੈ ਕੇ ਤੁਰੇ ਆਉਂਦੇ ਨੇ ਕਿ ਨਸ਼ੇੜੀ ਬੰਦੇ ਨੇ। ਆਹ ਦੇਖੋ, ਇੰਨੇ ਪੈਸੇ ਇਕੱਠੇ ਕਰੇ ਹੋਏ ਸੀ, ਅਸੀਂ ਇਹਦੇ ਕੋਲ ਖੋਹ ਕੇ ਪੈਸੇ ਕੱਢ ਕੇ ਉਹ ਕਰਕੇ ਤਾਂ ਅਸੀਂ ਇਹ ਗਊਸ਼ਾਲਾ ਨੂੰ ਦੇ ਰਹੇ ਹਾਂ, ਗਊਆਂ ਨੂੰ ਪੱਠੇ ਪਾਉਣ ਵਾਸਤੇ।
ਕਿਸ ਤਰੀਕੇ ਦੇਖਦੇ ਹੋ, ਬਹੁਤ ਅਜਿਹੇ ਮਾਮਲੇ ਸਾਹਮਣੇ ਆਉਂਦੇ, ਇੱਕ ਨਾਮ ਤੇ ਕਲੰਕ ਤੱਕ ਲਾ ਰਹੇ ਨੇ।
ਇਹ ਨਾਮ ਤੇ ਕਲੰਕ, ਸਾਡੇ ਨਾਮ ਤੇ ਕਲੰਕ ਲੱਗਦਾ, ਕਿਉਂਕਿ ਅਸੀਂ ਗੱਦੀਦਾਰ ਹਾਂ, ਅਸੀਂ ਤਾਂ ਸ਼ਹਿਰ 'ਚ ਰਹਿੰਦੇ ਹਾਂ, ਅਸੀਂ ਤਾਂ ਕਿਧਰੇ ਜਾ ਨਹੀਂ ਸਕਦੇ ਹੋਰ। ਸਾਡਾ ਬਚਪਨ ਵੀ ਇੱਥੇ ਲੰਘਿਆ, ਸਾਡੀ ਜਵਾਨੀ ਵੀ ਇੱਥੇ ਲੰਘ ਗਈ, ਸਾਡਾ ਹੁਣ ਬੁਢਾਪਾ ਵੀ ਇੱਥੇ ਲੰਘ ਗਿਆ, ਕਿਉਂਕਿ ਸ਼ਹਿਰ ਦੇ ਲੋਕ ਤਾਂ ਸਾਨੂੰ ਜਾਣਦੇ ਨੇ, ਇਹਨਾਂ ਨੂੰ ਤਾਂ ਜਾਣਦੇ ਨਹੀਂ। ਇਹ ਤਾਂ ਆ ਕੇ ਲੋਕ ਬਦਨਾਮ ਕਰਕੇ ਤੁਰ ਜਾਂਦੇ ਨੇ। ਜੋ ਵੀ ਬਦਨਾਮੀ ਹੁੰਦੀ ਹੈ, ਉਹ ਸਾਡੀ ਹੁੰਦੀ ਹੈ।
ਅਗਲਾ ਕਹਿੰਦਾ ਉਹਨਾਂ ਦੇ
ਅਗਲਾ ਕਹਿੰਦਾ, ਅਗਲੇ ਕਹਿੰਦੇ ਪਤਾ ਨਹੀਂ ਉਹਨਾਂ ਨੇ ਭੇਜੇ ਨੇ।
ਆਮ ਲੋਕਾਂ ਨੂੰ ਕਿਵੇਂ ਪਤਾ ਲੱਗੇ ਵੀ ਇਹ ਅਸਲੀ ਨੇ ਕਿ ਨਕਲੀ ਨੇ?
ਆਮ ਲੋਕਾਂ ਨੂੰ ਪਤਾ ਲੱਗਿਆ ਜੀ, ਹੁਣ ਲੋਕਾਂ ਦੇ ਸਾਹਮਣੇ ਅਸੀਂ ਇਹਦਾ ਪਜਾਮਾ ਲਹਾ ਕੇ ਅਸੀਂ ਇਹਨੂੰ ਲੋਅਰ ਟੀ-ਸ਼ਰਟ ਪਵਾਈ ਹੈ। ਆਮ ਲੋਕਾਂ ਨੂੰ ਇਹ ਪਤਾ ਲੱਗਿਆ ਕਿ ਇਹ ਮੁੰਡਾ, ਆਮ ਲੋਕਾਂ ਨੂੰ ਪੁੱਛ ਲਓ, ਅਸੀਂ ਨੰਗਾ ਕਰਕੇ ਸਾਹਮਣੇ ਦਿਖਾਇਆ, ਆਮ ਲੋਕ ਤੁਹਾਡੇ ਸਾਹਮਣੇ ਖੜੀ ਆ ਪਬਲਿਕ, ਇਹ ਪੁੱਛ ਲਓ ਵੀ ਇਹਨਾਂ ਨੂੰ ਪਤਾ ਲੱਗਿਆ ਵੀ ਮੁੰਡਾ ਹੈ ਕਿ ਕੁੜੀ ਹੈ, ਕਿ ਕੀ ਹੈ।
ਤਾਂ ਹੁਣ ਇਹਨੇ ਗਲਤੀ ਮੰਨੀ ਹੈ?
ਹਾਂਜੀ, ਗਲਤੀ ਮੰਨੀ ਹੈ ਇਹਨੇ। ਅੱਜ ਜੇ ਇਹ ਤੂੰ ਪਹਿਰਾਵਾ ਪਾ ਕੇ ਜੇ ਤੂੰ ਇੱਥੇ ਸ਼ਹਿਰ 'ਚ ਵੜਿਆ, ਉਹ ਤੂੰ ਹੋਰ ਕੰਮ ਕਰ ਕੋਈ, ਹੋਰ ਕੰਮ ਕੋਈ ਤੈਨੂੰ ਦਿੱਕਤ ਨਹੀਂ ਕਰਨ ਦੀ। ਜੇ ਸਾਡਾ ਸੂਟ ਪਾ ਕੇ ਤੂੰ ਇੱਥੇ ਸ਼ਹਿਰ 'ਚ ਫਿਰਿਆ, ਤਾਂ ਫਿਰ ਮੈਂ ਤੇਰੀ ਲੱਤ ਬਾਂਹ ਤੋੜ ਕੇ ਫਿਰ ਤੈਨੂੰ ਬਿਠਾਉਣਾ ਮੰਜੇ ਤੇ।
ਇੱਥੇ ਦੱਸਣਾ ਬਣਦਾ ਹੈ ਕਿ ਨੌਜਵਾਨ ਨੇ ਇੱਕ ਦਿਨ 'ਚ ਹੀ 2500 ਰੁਪਏ ਕਮਾ ਲਏ ਸੀ ਅਤੇ ਜਦੋਂ ਲੋਕਾਂ ਨੇ ਉਸ ਨੂੰ ਉਸ ਦੀ ਕਮਾਈ ਦੱਸੀ ਕਿ ਉਸ ਨੇ ਇੱਕ ਦਿਨ 'ਚ 2500 ਰੁਪਏ ਕਮਾ ਲਏ, ਤਾਂ ਉਸ ਨੂੰ ਖੁਦ ਵੀ ਵਿਸ਼ਵਾਸ ਨਾ ਆਇਆ। ਹਾਲਾਂਕਿ ਨੌਜਵਾਨ ਨੇ ਬਾਅਦ 'ਚ ਮੁਆਫੀ ਮੰਗ ਕੇ ਜਿਵੇਂ ਕਿਵੇਂ ਮਾਮਲਾ ਠੰਡਾ ਕਰਵਾਇਆ। ਭਵਾਨੀਗੜ੍ਹ ਤੋਂ ਪ੍ਰਕਾਸ਼ ਸ਼ਰਮਾ, Central Punjab TV.